ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਤੇ ਆਪਾਂ ਲੱਗੇ ਆ ਪੰਜਾਹ ਅਠੱਤੀ ਮਿੱਤਰੋ ਪਿੱਛੇ ਖੜਾ ਆ, ਇੰਜਨ ਸੀਜ ਹੋ ਗਿਆ ਮਿੱਤਰੋ ਉਹਦਾ ਟਰੈਕਟਰ ਦਾ, ਰੈਕ ਤੇ ਚੱਲਦੇ ਦਾ। ਤੇ ਹੁਣ ਲੱਗਿਆ ਮਿੱਤਰੋ ਫਿੱਟ ਕਰਨ, ਸਮਾਨ ਸਮੂਨ ਆਪਾਂ ਸਾਰਾ ਲਿਆਂਦਾ ਤੇ ਹੁਣ ਕਰੀਏ ਮਿੱਤਰੋ ਫਿੱਟ। ਤੇ ਆਪਾਂ ਲੱਗੇ ਹਾਂ ਸਮਾਨ ਧੋਣ ਮਿੱਤਰੋ, ਪਿੱਛੇ ਸਮਾਨ ਵੀ ਧੋਣਾ ਸਾਰਾ, ਸਮਾਨ ਧੋ ਧਾ ਗਏ ਤੇ ਕਰਦੇ ਮਿੱਤਰੋ ਫਿੱਟ। ਤੇ ਆਇਓ ਤੁਹਾਨੂੰ ਦਿਖਾਲਦੇ ਹਾਂ ਫਿਟਿੰਗ ਹੁੰਦੀ। ਤੇ ਆਹ ਮਿੱਤਰੋ ਬਵੰਜਾ ਚਾਰ ਖੜਾ ਆ, ਤੇ ਇਹਦਾ ਥੋੜਾ ਕੰਮ ਕਰਨਾ ਸੀ ਤੇ ਇਹਦਾ ਲੀਵਰ ਜਿਹੜਾ ਮਿੱਤਰੋ ਥੱਲੇ ਡਿੱਗਣ ਲੱਗ ਪਿਆ ਸੀਗਾ, ਇਹਨੂੰ ਟਾਈਟ ਕਰਕੇ ਖੜੇ ਆ, ਤੇਰਾਂ ਨੰਬਰ ਚਾਬੀ ਨਾਲ, ਠੀਕ ਹੈ ਜੀ। ਤੇ ਮਿੱਤਰੋ ਸੈਲਰ ਹੈ ਇੱਥੇ, ਸੈਲਰ ਦੇ ਵਿੱਚ ਚੱਲਦੇ ਆਪਣੇ ਅੱਠ ਨੌ ਟਰੈਕਟਰ, ਤੇ ਦੋ ਤਾਂ ਖੜੇ ਆਪਣੇ ਕੋਲ ਤਰਵੰਜਾ ਦਸ ਮਿੱਤਰੋ ਆਦੇ, ਤੇ ਆ ਛੱਤੀ ਦੀ ਖੜਾ ਮਿੱਤਰੋ, ਵੈਲਰ ਤੇ ਚੱਲਦਾ ਸੀ ਟਰੈਕਟਰ, ਛੱਤੀ ਦੇ ਚੱਲ ਵੈਲਰ ਤੇ ਚੱਲਦਾ ਸੀ। ਇਹ ਮਿੱਤਰੋ ਰੈਕ ਤੇ ਚੱਲਦਾ ਸੀ ਮਗਰ, ਤੇ ਇਹ ਰੈਕ ਤੇ ਚੱਲਦੇ ਚੱਲਦੇ ਮਿੱਤਰੋ ਵੀ ਪਤਾ ਨਹੀਂ ਇਹਦਾ ਸੈਂਸਰ ਖਰਾਬ ਹੋ ਗਿਆ ਜਾਂ ਕੁਛ ਲਾ ਲਓ ਨਾ, ਤੇ ਮੀਟਰ ਉੱਠਿਆ ਨਹੀਂ ਇਹਦਾ ਮਿੱਤਰੋ। ਮੀਟਰ ਸੀਗਾ ਥੱਲੇ, ਭਾਈ ਨੇ ਦੇਖਿਆ ਨਹੀਂਗਾ ਤੇ ਇਹ ਮਰ ਗਿਆ, ਬਲੋ ਮਾਰਨ ਲੱਗ ਪਿਆ ਮਿੱਤਰੋ ਜ਼ਿਆਦਾ ਟਰੈਕਟਰ ਇਹ। ਤੇ ਜਦੋਂ ਗਰਮ ਹੋਇਆ ਤੇ ਜਦ ਖੋਲ੍ਹਿਆ ਆਪਾਂ ਮਿੱਤਰੋ, ਤੇ ਤੀਏ ਦੂਏ ਨੰਬਰ ਵਾਲਾ ਤੇ ਪੈਸਟਨ ਸੀਜ ਹੋਇਆ ਸੀਗਾ। ਤੇ ਹੁਣ ਚਲੋ ਇਹਦੀਆਂ ਸਲੇਬਾਂ ਸਲੂਬਾਂ ਮਿੱਤਰੋ ਪੱਟਦੇ ਆ, ਤੇ ਉਹਦਾ ਸਮਾਨ ਸਮੂਨ ਧੋਣਾ ਆਪਾਂ ਟਰੈਕਟਰ ਦਾ। ਤੇ ਪਹਿਲਾਂ ਤਾਂ ਸਲੇਬਾਂ ਪੱਟੀਏ, ਸਲੇਬਾਂ ਟਾਈਮ ਲੈਂਦੀਆਂ ਹੁੰਦੀਆਂ, ਤੇ ਸਮਾਨ ਤਾਂ ਆਪਣਾ ਘੰਟੇ ਡੇਢ ਘੰਟੇ 'ਚ ਵੀ ਧੋ ਜਾਣਾ। ਤੇ ਹੁਣ ਲੱਗਿਆ ਇਹਨੂੰ ਮਿੱਤਰੋ ਸਲੇਬਾਂ ਪੱਟਣ। ਤੇ ਕੂਲਰ ਪਾਰਲਰ ਕੂਲਰ ਗੱਡੀ 'ਚ ਲੈਂਦੇ ਚੱਕ ਕੇ? ਨਹੀਂ ਨਹੀਂ, ਕੂਲਰ ਨਹੀਂ ਦਿੰਦਾ। ਤੇ ਸਮਾਨ ਸਾਰਾ ਆਪਣਾ ਆਇਆ, ਹੈਡ ਦਾ ਵੀ ਕੰਮ ਕਰਾ ਕੇ ਲਿਆਂਦਾ ਮਿੱਤਰੋ। ਇਹਦੀਆਂ ਸੀਟਾਂ ਤੋਂ ਬਾਲ ਬੂਲ ਨਵੇਂ ਲਵਾ ਕੇ ਲਿਆਂਦੇ ਆ। ਉਹ ਉਹਦੇ ਬੰਦਾ ਲੱਗਾ ਡਾਕਟਰੀ ਕਰਨ ਉੱਤੇ, ਚੈੱਕ ਕਰਦਾ, ਕਹਿੰਦਾ ਵੀ ਕੀ ਕੀ ਸਮਾਨ ਲਿਆਂਦਾ ਕਿ ਨਹੀਂ ਲਿਆਂਦਾ, ਕਿ ਨਹੀਂ ਉਸਤਾਦ ਜੀ? ਹੈਂ?
ਬਿਲਕੁਲ ਜੀ, ਬਿਲਕੁਲ।
ਹਾਂ। ਲਾਈ ਮਿੱਤਰੋ ਕੂਲਰ ਲੱਗਣ ਲੱਗਾ ਤੇ ਕੱਢੀ ਸਲੀਬਾਂ ਬਾਹਰ ਤੇ ਐਨ ਸਫਾਈ ਕਰੀਏ ਫਿਰ ਚੰਗੀ ਤਰ੍ਹਾਂ, ਤੇ ਫਿਰ ਕਰਦੇ ਨਵੀਆਂ ਸਲੀਬਾਂ ਫਿੱਟ। ਭਾਈ ਸਮਾਨ ਨਵਾਂ ਕਿੱਥੇ ਲਿਆਂਦਾ? ਸਮਾਨ ਨਵਾਂ
ਲਿਆਉਣਾ ਹੈ।
ਨਹੀਂ, ਅੱਛਾ ਉਹ ਤਾਂ ਦੁਕਾਨ ਤੇ ਪਿਆ ਸਪੇਅਰ ਪਾਰਟ ਦੀ। ਅੱਛਾ ਠੀਕ ਹੈ, ਠੀਕ ਹੈ, ਚਲੋ ਕੋਈ ਗੱਲ ਨਹੀਂ, ਚੱਕ ਲਿਆਉਂਦੇ ਆਪਾਂ ਸਮਾਨ ਜਾ ਕੇ। ਲਓ ਜੀ ਪੁੱਲ ਗਿਆ ਲੱਗ ਮਿੱਤਰੋ, ਇਸ ਤਰੀਕੇ ਨਾਲ ਮਿੱਤਰੋ ਇਹ ਸਲੀਬਾਂ ਪੱਟ ਹੋਈਆਂ, ਦੇਖੋ ਆ ਗਏ ਨੇ ਉੱਪਰ। ਐਦੇ ਮਿੱਤਰੋ ਦੋ ਸਲੀਬਾਂ ਜਿਹੜੀਆਂ ਹੈਗੀਆਂ ਉਹ ਵੀ ਇਸ ਤਰ੍ਹਾਂ ਹੀ ਪੱਟ ਹੋਣੀਆਂ। ਇਹ ਪੂਲਰ ਲਾ ਕੇ ਮਿੱਤਰੋ ਪੱਟਦੇ ਆ ਤੇ ਕਰਦੇ ਆ ਸਫਾਈ ਸਫੂਈ ਇਹਦੀ ਚੰਗੀ ਤਰ੍ਹਾਂ। ਤੇ ਤਿੰਨਾਂ ਚੌਂ ਘੰਟਿਆਂ ਟਰੈਕਟਰ ਕਰਦੇ ਆ ਰੈਡੀ ਮਿੱਤਰੋ। ਇਹਨਾਂ ਰੈਕ ਤੇ ਚੱਲਦਾ ਟਰੈਕਟਰ, ਉਹ ਚੱਲ ਗਈ ਭਰੀਆਂ ਬੰਨ੍ਹਣ ਵਾਲੀ ਮਸ਼ੀਨ ਚੱਲ ਗਈ ਮਿੱਤਰੋ। ਤੇ ਇਹ ਵੀ ਟਰੈਕਟਰ ਤੋਰਨਾ ਆਪਾਂ, ਘੰਟਾ ਕੁ ਚਲਾਉਣਾ ਇਹਨੂੰ ਖਾਲੀ, ਆਪਾਂ ਖਾਲੀ ਚਲਾ ਕੇ ਤਾਂ ਪਿੱਛੇ ਭੇਜ ਦੇਣਾ ਟਰੈਕਟਰ ਆਪਾਂ ਇਹ ਵੀ।
ਆ ਲਓ, ਆ ਗਈ ਬਾਹਰ ਸਲੀਬ। ਤੇ ਮਿੱਤਰੋ ਵਿੱਚ ਦੋ ਰਿੰਗ ਲੱਗੇ ਹੁੰਦੇ ਆ, ਉਹ ਵੀ ਪੱਟਦੇ ਆ ਆਪਾਂ। ਉਹ ਵੀ ਪੱਟ ਕੇ ਐਨ ਝਰੀਆਂ ਝੁਰੀਆਂ ਰੇਗਮਾਂ ਨਾਲ ਸਫਾਈ ਕਰਕੇ ਐਨ ਤਸੱਲੀ ਦੇ ਨਾਲ ਮਿੱਤਰੋ ਫਿਰ ਨਵੀਆਂ ਸਲੀਬਾਂ ਫਿੱਟ ਕਰਾਂਗੇ ਇਹਦੀਆਂ। ਆਹ ਚੱਕੋ ਮਿੱਤਰੋ, ਸਲੀਬਾਂ ਆ ਗਈਆਂ। ਇਹ ਪਹਿਲੇ ਸਿਲੰਡਰ ਦੀ ਸਲੀਬ ਬਾਹਰ।
ਫਿਰ ਬਲੂ ਰੰਗ ਬਲੂ ਹੋ ਗਿਆ।
ਹੂੰ, ਰਿੰਗ ਵੀ ਲੂ ਹੋ ਗਿਆ, ਜਿੱਦਾਂ ਗਰਮ ਬਹੁਤ ਜ਼ਿਆਦਾ ਮਿੱਤਰੋ ਟਰੈਕਟਰ ਹੋ ਗਿਆ ਸੀ ਇਹ। ਗਰਮ ਹੋਣ ਕਰਕੇ ਤੁਹਾਨੂੰ ਦਿਖਾ ਲਈ ਦਿੰਦੇ, ਪੈਸਟਨ ਵੀ ਇੱਥੇ ਸ਼ਾਇਦ ਪਿਆ ਹੋਵੇ। ਉਹ ਬਹਿਲਦੇ ਪਿਆ, ਉਹ ਮਿੱਤਰੋ ਸਪੇਅਰ ਪਾਰਟ ਦੀ ਦੁਕਾਨੇ ਰੱਖਿਆ ਪੈਸਟਨ ਜਿਹੜਾ ਜ਼ਿਆਦਾ ਸੀਜ਼ ਹੋਇਆ ਸੀਗਾ। ਤੇ ਆਹ ਆ ਜੇਡੀ ਦੇ ਪੈਸਟਨ ਮਿੱਤਰੋ। ਚਲੋ ਜਿਹੜਾ ਸਮਾਨ ਆਪਾਂ ਸਾਰਾ ਮੰਗਾਇਆ ਆ, ਉਹ ਵੀ ਆ ਰਿਹਾ ਸਮਾਨ ਆਪਣਾ ਲੈ ਕੇ ਮਿੱਤਰ। ਲੋ ਵੀ ਆਪਾਂ ਇੰਜਣ ਕਰਤਾ ਫਰੈਸ਼ ਐਨ ਚੰਗੀ ਤਰ੍ਹਾਂ, ਸਲੇਬਾਂ ਦਿੱਤੀਆਂ ਪੱਟ, ਧੋ ਸਵਾਰ ਕੇ ਡੀਜ਼ਲ ਦੇ ਨਾਲ ਮਿੱਤਰੋ, ਪਾਣੀ ਦਿੱਤਾ ਮਾਰ, ਐਨ ਚਮਕਾਤਾ ਮਿੱਤਰੋ ਐਨ ਚੰਗੀ ਤਰ੍ਹਾਂ। ਤੇ ਹੁਣ ਮਾਰਦੇ ਆ ਹਵਾ ਇੱਥੇ। ਤੇ ਉਹ ਵੀ ਆਪਣਾ ਮਿੱਤਰੋ ਸਾਰਾ ਸਮਾਨ ਧੋ ਹੋ ਗਿਆ, ਉਹ ਵੀ ਡੀਜ਼ਲ ਮਾਰ ਕੇ ਐਨ ਚੰਗੀ ਤਰ੍ਹਾਂ ਪਾਣੀ ਮਾਰਤਾ ਆ। ਤੇ ਹੁਣ ਮਿੱਤਰੋ ਆਪਣਾ ਸਪੇਅਰ ਪਾਰਟ ਆ ਰਿਹਾ ਆ ਦੁਕਾਨ ਤੋਂ, ਜੋ ਵੀ ਸਮਾਨ ਲਿਆਂਦਾ ਜੈਨੂਅਨ ਲਿਆਂਦਾ ਮਿੱਤਰੋ, ਓਰੀਜਨਲ ਕੰਪਨੀ ਦਾ। ਤੇ ਉਹਦੀ ਵੇਟ ਕਰਦੇ ਆ, ਟਰੈਕਟਰ ਨੂੰ ਲਾਉਂਦੇ ਆ ਮਿੱਤਰ ਆਪਾਂ ਉੱਥੇ ਜਿੱਥੇ ਪਹਿਲਾਂ ਖੜਾ ਸੀਗਾ ਇਹ, ਉਹ ਉੱਥੇ ਲਿਜਾ ਕੇ ਖੜਾ ਕਰਦੇ ਆ ਇਹਨੂੰ ਆਪਾਂ, ਫਿਰ ਬੰਨ੍ਹਦੇ ਆ ਇਹਦਾ ਇੰਜਣ। ਲੋ ਵੀ ਸਮਾਨ ਆਪਣਾ ਸਾਰਾ ਮਿੱਤਰੋ ਆ ਗਿਆ, ਟਰੈਕਟਰ ਜਿੰਨਾ ਵੀ ਹੈਗਾ। ਆਹ ਪਿਸਟਨ ਪਏ ਆ, ਆਹ ਸਲੀਬਾਂ ਪਈਆਂ, ਓਕੇ ਆ ਜੀ। ਤੇ ਆਪਣੀ ਜੈਨ ਕਿੱਟ ਪਈ ਆ, ਉਹ ਭੱਠੀ ਪਈ ਆ, ਸਾਰਾ ਸਮਾਨ ਸਮੂਨ ਧੋ ਸਵਾਰ ਕੇ ਮਿੱਤਰੋ ਰੱਖਿਆ। ਤੇ ਹੈੱਡ ਆਪਣਾ ਵੱਜ ਰਿਹਾ ਆ। ਤੇ ਹੁਣ ਕਰੀਏ ਫਿੱਟ ਆਪਾਂ ਇਹਨੂੰ। ਤੇ ਉਹ ਪਿਆ ਤੇਲ ਤੇ ਉਹ ਪਿਆ ਆਪਣਾ ਕੂਲੈਂਟ ਕੰਪਨੀ ਦਾ ਓਰੀਜਨਲ। ਤੇ ਹੁਣ ਮਿੱਤਰੋ ਆਪਾਂ ਸਲੀਬਾਂ ਫਿੱਟ ਕਰੀਏ। ਐਨ ਸਫਾਈ ਕਰਤੀ ਐ ਚੰਗੀ ਤਰ੍ਹਾਂ, ਤੇ ਹਵਾ ਵਾ ਮਿੱਤਰੋ ਮਾਰਤੀ ਚੰਗੀ ਤਰ੍ਹਾਂ ਐਨ, ਤੇ ਪਾਣੀ ਦਿੱਤਾ ਕੱਢ। ਤੇ ਹੁਣ ਸਲੀਬਾਂ ਫਿੱਟ ਕਰੀਏ ਇਹਦੀਆਂ। ਲੋ ਵੀ ਮਿੱਤਰੋ ਹੁਣ ਸਲੀਬਾਂ ਦੇ ਰਿੰਗਾਂ ਦੀ ਵਾਰੀ ਆ ਗਈ ਆ। ਤੇ ਐਨ ਓਕੇ ਰਿਪੋਰਟਾਂ, ਥੱਲੇ ਐਨ ਚਮਕ ਗਏ, ਐਨ ਡਨ ਆ ਨਾ। ਤੇ ਹੁਣ ਮਿੱਤਰੋ ਰਿੰਗ ਲੱਗਿਆ ਪਾਉਣ ਸਲੀਬਾਂ ਦੇ, ਰਬੜ ਰਿੰਗ ਜਿਹਨੂੰ ਆਪਾਂ ਕਹਿੰਦੇ ਆ, ਇਹਨਾਂ ਵਿੱਚ ਪੈਣੇ ਮਿੱਤਰੋ। ਓਕੇ, ਸਾਰਿਆਂ ਵਿੱਚ ਓਰੀਜਨਲ ਕੰਪਨੀ ਦੇ ਆ ਜੀ।
ਪੱਚੀ ਇੱਕ ਸੌ ਬਾਹਠ ਮਿੱਤਰੋ ਇਹਦਾ ਪਾਰਟ ਨੰਬਰ ਆ। ਕਰੀਏ ਫਿੱਟ ਵੀ ਆਪਾਂ ਤੇ ਕਰਦੇ ਆ ਮਿੱਤਰੋ ਫਿੱਟ ਹੋਣਾ ਤੁਹਾਨੂੰ। ਲਓ ਜੀ ਮਿੱਤਰੋ, ਇੱਧਰ ਰਿੰਗ ਪੈ ਗਏ ਆ। ਓਕੇ ਜੀ, ਰਬੜ ਰਿੰਗ ਸਲੀਬਾਂ ਦੇ ਤੇ ਦੋ ਰਹਿ ਗਏ ਮਿੱਤਰੋ। ਤੇ ਮਿੱਤਰੋ ਲਾਲ ਰਿੰਗ ਹੈ ਨਾ, ਇਹ ਉੱਪਰਲੀ ਸਾਈਡ ਪੈਣਾ ਤੇ ਜਿਹੜਾ ਕਾਲਾ ਰਿੰਗ ਹੈ ਮਿੱਤਰੋ ਥੱਲੜੀ ਸਾਈਡ ਪੈਣਾ। ਝਰੀਆਂ ਦੋ ਬਣੀਆਂ ਹੁੰਦੀਆਂ ਵਿੱਚ ਇਹਦੇ, ਥੱਲੜੀ ਝਰੀ ਦੇ ਮਿੱਤਰੋ ਕਾਲਾ ਰਿੰਗ, ਉੱਪਰਲੀ ਝਰੀ ਦੇ ਤੇ ਲਾਲ ਰਿੰਗ। ਇੱਧਰ ਸਾਰੀਆਂ ਪਾ ਦੀਆਂ ਤੇ ਮਿੱਤਰੋ ਆਹ ਰਹਿ ਗਿਆ ਅਖੀਰਲੀ ਰਿੰਗ। ਓਕੇ ਜੀ, ਇਹ ਲੱਗਣ ਪਾਉਣ। ਮੈਂ ਤੁਹਾਨੂੰ ਇਹ ਵੀ ਸ਼ੇਅਰ ਕਰ ਦਈਏ ਵੀ ਕਿੱਦਾਂ ਪੈਣੇ ਇਹ। ਤੇ ਲਓ ਮਿੱਤਰੋ, ਪਾਣੀ ਪੀ ਲਓ ਪਹਿਲਾਂ। ਤੇ ਆਪਣਾ ਉੱਧਰ ਹੈੱਡ ਵੀ ਆਪਣਾ ਰੈਡੀ ਆ ਤੇ ਸਮਾਨ ਸਾਰਾ ਰੈਡੀ ਹੋਇਆ ਪਿਆ। ਆਹ ਲਓ ਵੀ ਮਿੱਤਰੋ, ਹੁਣ ਲੱਗੀਆਂ ਸਲੀਬਾਂ ਫਿੱਟ ਹੋਣ। ਤੇ ਇੱਕ ਆਹ ਰਿੰਗ ਹੁੰਦਾ ਮਿੱਤਰੋ, ਸੇਫਟੀ ਰਿੰਗ ਜਿਹਨੂੰ ਆਪਾਂ ਕਹਿ ਦਈਦਾ, ਇਹ ਵੀ ਸਲੀਬ ਉੱਪਰ ਚੜ੍ਹਦਾ। ਦੋ ਦੋ ਰਿੰਗ ਉੱਧਰ ਪੈਂਦੇ ਆ ਬਲਾਕ ਦੇ ਵਿੱਚ ਤੇ ਇੱਕ ਇੱਕ ਰਿੰਗ ਨਾ ਸਲੀਬ ਉੱਤੇ ਪੈਂਦਾ। ਤੇ ਆਹ ਦੋ ਰਿੰਗ ਆਹ ਪਏ ਆ। ਤੇ ਮਿੱਤਰੋ ਤੇਲ ਲਾ ਕੇ ਨਾ ਸਲੀਬ ਤੇ ਤੇ ਆਪਾਂ ਫਿੱਟ ਕਰੀਏ ਇਹਨੂੰ। ਲਓ ਵੀ ਆਹ ਸੀਲਾਂ, ਲਓ ਵੀ ਆਹ ਸਲੀਬਾਂ ਫਿੱਟ ਹੋ ਗਈਆਂ ਤੇ ਮਿੱਤਰੋ ਨੇ ਤੇਲ ਲਾ ਲਿਆ। ਤੇ ਮਿੱਤਰੋ ਜਿਹੜੀ ਸਲੀਬ ਹੈ ਨਾ, ਤੇਲ ਲਾ ਕੇ ਇੱਦਾਂ ਐਨ ਓਕੇ ਜੀ। ਆਹ ਦੇਖੋ, ਇਹ ਇੱਦਾਂ ਬਹਿਣੀ ਚਾਹੀਦੀ, ਇੱਦਾਂ ਚੱਕ ਇੱਦਾਂ ਬਹਿਣੀ ਚਾਹੀਦੀ ਮਿੱਤਰੋ। ਇੱਦਾਂ ਬੈਠੋਗੇ ਤੇ ਤੁਹਾਡੇ ਰਿੰਗ ਨਹੀਂ ਲੀਕ ਕਰਨੇ। ਜਦੋਂ ਉਹਨਾਂ ਸਲੀਬ ਟਾਈਟ ਹੋ ਗਈ, ਮੰਨ ਲਓ ਉੱਪਰੋਂ ਸੱਟ ਮਾਰ ਮਾਰ ਕੇ ਸਲੀਬ ਨੂੰ ਬਿਠਾਉਂਦੇ ਆ ਨਾ, ਤੇ ਰਿੰਗ ਪੱਟਣ ਦਾ ਮਿੱਤਰੋ ਸੌ ਪਰਸੈਂਟ ਨਾ ਚਾਂਸ ਹੁੰਦਾ। ਓਕੇ ਜੀ, ਇਹਦਾ ਆਰਾਮ ਨਾਲ ਥੱਲੇ ਬਹਿਣੀ ਚਾਹੀਦੀ ਹੈ। ਓਕੇ ਜੀ, ਲਓ ਜੀ ਮਿੱਤਰੋ, ਸਲੀਬਾਂ ਹੋ ਗਈਆਂ ਫਿੱਟ ਹੁਣ ਤੇ ਲਾਈਨਾਂ ਲੂਣਾ ਸਿੱਧੀਆਂ ਮਿੱਤਰੋ ਕਰੀਏ ਹੁਣ ਪੈਟਰਾਂ ਦੀਆਂ, ਠੀਕ ਹੈ ਜੀ। ਤੇ ਫੇਰ ਪਾਉਂਦੇ ਰਿੰਗ ਆਪਾਂ ਇਹਦੇ, ਚੱਕਦੇ ਹੁਣ ਪੈਸਟਨ।
ਟੰਗਣਾ।
ਲਓ ਜੀ ਮਿੱਤਰੋ, ਹੁਣ ਪੈਸਟਨ ਵਿੱਚ ਪਰੋਤੇ ਆ ਰਿੰਗਾਂ ਤੋਂ ਬਗੈਰ। ਤੇ ਮਿੱਤਰੋ ਇਹ ਤਾਂ ਪਰੋਏ ਆ ਕਿਉਂਕਿ ਚੈੱਕ ਕਰ ਲਈਦਾ ਵੀ ਸਾਈਡਾਂ ਸੂਡਾਂ ਤਾਂ ਨਹੀਂ ਮਾਰਦਾ ਸਾਈਡਾਂ ਤੇ, ਠੀਕ ਹੈ ਜੀ। ਸਾਰੇ ਚੈੱਕ ਕਰਾਂਗੇ ਗੇਜ ਪਾ ਕੇ ਤੇ ਬਾਕੀ ਫਿਰ ਬਾਅਦ ਕੱਢਦੇ ਹਾਂ, ਫੇਰ ਰਿੰਗ ਪੈਣੇ ਮਿੱਤਰੋ। ਜੇ ਸਾਈਡਾਂ ਸੂਡਾਂ ਮਿੱਤਰੋ ਮਾਰਦਾ ਹੋਵੇ, ਗਰਮ ਹੋਣਾ ਨਹੀਂ ਟਰੈਕਟਰ ਨੇ ਹਟਣਾ, ਠੀਕ ਹੈ ਜੀ। ਇਹ ਚੈੱਕ ਕਰਨਾ ਪੈਂਦਾ ਪਹਿਲਾਂ ਇਹ, ਕਿਉਂਕਿ ਮਕੈਨਿਕ ਦੀ ਲਾਈਨ ਦੇ ਵਿੱਚ ਥਿਊਰੀ ਹੁੰਦੀ ਹੈ, ਚੈੱਕ ਕਰਨੀ ਪਹਿਲਾਂ ਪੈਸਟਨਾਂ ਦੀ ਲਾਈਨਾਂ ਲੂਨਾਂ, ਠੀਕ ਹੈ ਜੀ। ਤੇ ਇੱਕ ਪੈਸਟਨ ਰਹਿ ਗਿਆ ਮਿੱਤਰੋ ਪਾਉਣ ਵਾਲਾ, ਉਹ ਵੀ ਪਾ ਕੇ ਸਾਰੀਆਂ ਲਾਈਨਾਂ ਲੂਨਾਂ ਚੈੱਕ ਕਰਕੇ ਫਿਰ ਕੱਢਾਂਗੇ ਪੈਸਟਨ ਬਾਹਰ, ਫੇਰ ਰਿੰਗ ਪਾਵਾਂਗੇ ਇਹਦੇ। ਕਿਉਂ ਜੀ?
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ ਕੰਮ ਨੰਬਰ ਵਨ ਆ ਭਾਜੀ ਹੁਣਿਆਂ ਦਾ।
ਇਹ ਆ ਮਿੱਤਰੋ ਡਰਾਈਵਰ ਆਪਣਾ। ਇਹ ਗਰਮ ਕਿੱਦਾਂ ਹੋ ਗਿਆ ਮਿੱਤਰੋ? ਇਹ ਮਿੱਤਰੋ ਟਰੈਕਟਰ ਗਰਮ ਤੇ ਜੌਨ ਡੀਅਰ ਹੁੰਦੇ ਤਾਂ ਨਹੀਂ ਹੈਗੇ, ਦੱਸੀ ਕਿੱਦਾਂ ਹੋ ਗਿਆ ਗਰਮ ਇਹ?
ਭਾਜੀ ਬੰਦਾ ਹੀ ਅਣਜਾਣ ਸੀ ਜਿਹੜਾ ਚਲਾਉਂਦਾ ਸੀ, ਉਹਨੇ ਸੂਈ ਨਹੀਂ ਦੇਖੀ ਭਾਜੀ ਦੀ ਟੈਂਪਰੇਚਰ ਵਾਲੀ।
ਹਾਂ, ਅੱਛਾ,
ਉਹ ਦੇਖੀ ਹੈ ਕਿ ਕਹਿੰਦਾ ਖਰਾਬ ਹੋਈ ਸੂਈ ਮਾੜੀ ਉੱਠੀ ਆ, ਸੇਕ ਮਾਰਦਾ ਰਿਹਾ ਟਰੈਕਟਰ ਜਦਾਂ ਉਹ ਸੇਕ ਮਾਰਿਆ, ਬਸ ਦੱਬੀ ਫਿਰਦਾ ਰਿਹਾ ਇਦਾਂ ਹੀ।
ਹਾਂ ਹਾਂ,
ਫਿਰ ਤੂੰ ਟਰੈਕਟਰ ਰੋਕ ਹੀ ਲੈ ਜੇ ਸੇਕ ਮਾਰਦਾ ਸੀ ਬਸ।
ਇੱਦਾਂ ਦੱਬੇ। ਹਾਂ, ਤਾਈਓ ਮਿੱਤਰੋ ਆਪਣੇ ਅਣਗਹਿਲੀ ਦੇ ਨਾਲ ਹੀ ਮਿੱਤਰੋ ਇਹ ਕੰਮ ਹੁੰਦੇ ਆ।
ਹਾਂਜੀ,
ਤੇ ਮਸ਼ੀਨਰੀ ਕੋਈ ਵੀ ਟਰੈਕਟਰ ਮਿੱਤਰੋ ਕੰਪਨੀਆਂ ਲੈ ਲਓ, ਉਹ ਇੰਨੀ ਛੇਤੀ ਗਰਮ ਨਹੀਂ ਹੁੰਦਾ ਹੈਗਾ, ਠੀਕ ਹੈ ਜੀ।
ਉਹ ਬੰਦੇ ਬੰਦੇ ਤੇ ਆ ਭਾਜੀ, ਬੰਦਾ ਹੀ ਜਦੋਂ ਉਦਾਂ ਦਾ ਮੂਹਰੇ
ਹਾਂ, ਕਿਉਂਕਿ ਆ ਦੇਖੋ ਪਰਨਾਲਾ ਲੱਦਿਆ ਪਿਆ ਐਨ ਚੰਗੀ ਤਰ੍ਹਾਂ। ਇਹ ਚੱਲਦਾ ਮਿੱਤਰੋ ਰੈਕ ਤੇ ਚੱਲਦਾ ਨਾ?
ਰੈਕ ਤੇ ਚੱਲਦਾ ਜਿਆਦਾ, ਰੈਕ ਤੇ ਬਾਹੀ ਬੂਹੀ ਨੂੰ ਵੀ ਜਾਂ ਸਾਰੇ ਪਾਸੇ ਚੱਲਦਾ ਜਿਆਦਾ, ਤੇ ਉਦੋਂ ਰੀਪਰ ਤੇ ਪਾਈ।
ਹਾਂ, ਰੈਕ ਤੇ ਚੱਲਦਾ ਮੈਂ ਸਾਰੇ ਪਾਸੇ ਚੱਲ। ਹਾਂ, ਤੇ ਚਲੋ ਮਿੱਤਰੋ, ਹੁਣ ਟਰੈਕਟਰ ਇੰਜਣ ਵੱਜ ਰਿਹਾ ਆ ਤੇ ਰਿੰਗ ਪੈ ਚੱਲੇ, ਹੁਣ ਕੱਢ ਕੇ ਬਾਹਰ ਰਿੰਗ ਪਾਵਾਂਗੇ ਹੁਣ ਇਹਦੇ। ਮਿੱਤਰੋ, ਰਿੰਗ ਲੱਗਿਆ ਪਾਉਣ ਹੁਣ ਤੇ ਰਿੰਗ ਪ੍ਰੈਸ਼ਰ ਵੀ ਧੋ ਲਿਆ ਤੇ ਪੈਸਟਨ ਵੀ ਧੋ ਸਵਾਰ ਕੇ ਮਿੱਤਰੋ ਮੋਬਲ ਤੇ ਲਾਤਾ ਤੇ ਹੁਣ ਲੱਗਿਆ ਰਿੰਗ ਪਾਉਣ। ਓਕੇ ਰਿਪੋਰਟਾਂ। ਤੇ ਜਿਹੜੇ ਮਿੱਤਰੋ ਤੀਰ ਦੇ ਨਿਸ਼ਾਨ ਨੇ ਨਾ ਪੈਸਟਨਾਂ ਦੇ, ਇਹ ਮੋਹਰ ਨੂੰ ਹੋਣੇ ਚਾਹੀਦੇ ਆ। ਆਹ ਚੱਕੋ, ਥੋੜਾ ਹੋਰ ਘੁਮਾ ਲਾ।
ਆ ਲਓ ਪਾਣੀ ਭਾਈ। ਗਲਾਸੀ ਕਿੱਥੇ ਭਾਜੀ?
ਗਲਾਸੀ ਭਾਈ ਆਹ ਪਈ।
ਇੱਥੇ ਵਾਲਾ ਲੈ ਕੇ ਆਇਆ ਅੰਦਰ ਭਰ ਕੇ।
ਹੂੰ ਵਧੀਆ। ਆਹ ਫੜ। ਓਕੇ। ਲਓ ਮਿੱਤਰੋ, ਇਹ ਰਿੰਗਾਂ ਦੀ ਦਿਸ਼ਾ ਮਿੱਤਰੋ, ਕਿਉਂਕਿ ਇੱਧਰ ਨੋਇਲ ਨੋਇਲ ਹੁੰਦੀ ਮਿੱਤਰੋ ਹੈਡ ਦੀ, ਠੀਕ ਹੈ ਜੀ। ਤੇ ਇੱਧਰ ਜਿਹੜਾ ਕੱਟ ਹੁੰਦਾ ਰਿੰਗ ਦਾ, ਉਹ ਇੱਧਰਲੀ ਸਾਈਡ ਰੱਖਣਾ ਚਾਹੀਦਾ, ਜਿੱਦਾਂ ਆਹ ਰੱਖਿਆ ਹੋਇਆ, ਠੀਕ ਹੈ। ਆ ਚੱਕੋ, ਪਾਣੀ ਲਿਆ ਭਰਾ ਆਪਣਾ। ਲਓ ਜੀ ਮਿੱਤਰੋ, ਪੈਸਟਨ ਨੂੰ ਕਲੰਪ ਲੱਗ ਗਿਆ ਆ ਤੇ ਉਹਨਾਂ ਨੇ ਘੁੱਟਤਾ ਫੜ ਕੇ ਤੇ ਸੱਟ ਮਾਰਾਂਗੇ ਉੱਪਰੋਂ ਥੱਲੇ ਨੂੰ, ਫਿਰ ਪੈਸਟਨ ਜਾ ਵੜਨਾ। ਲਓ ਜੀ ਮਿੱਤਰੋ, ਰਿੰਗ ਪੈ ਗਿਆ। ਓਕੇ, ਲੈ ਵੀ ਰਿੰਗ ਪੈ ਗਏ ਆ, ਠੀਕ ਹੈ ਜੀ। ਇਹ ਨੋਕਿਆ ਰਿਪੋਰਟਾਂ। ਤੇ ਮਿੱਤਰੋ, ਹੁਣ ਆਪਾਂ ਪਾਈਏ ਗਾਈਡਾਂ। ਭਾਈ ਪਾਈ ਤੇਲ ਮਾੜਾ ਮਾੜਾ, ਹਲਕਾ ਹਲਕਾ ਜਿਹਾ, ਬਸ। ਇਹ ਚੱਕੋ, ਬਸ। ਇਹ ਚੱਕੋ ਮਿੱਤਰੋ, ਲਓ ਵੀ ਮਿੱਤਰੋ, ਇਹ ਪੈ ਗਈਆਂ ਆਪਾਂ ਗਾਈਡਾਂ।
ਥੋੜੇ ਦੀ ਮਾਲ ਘੱਟੀ ਜਾਣੀ ਇਹਦੀ।
ਓਕੇ ਜੀ, ਐਨ ਲੈ ਵੀ ਮੁਗਲਾਂ ਤੇਲ ਪਾਏ ਤੇ ਮਾੜਾ ਮਾੜਾ ਪੈਸਟਨਾਂ ਤੇ।
ਹੂੰ, ਮਾਲ ਘੱਟ।
ਲਓ ਵੀ ਮਿੱਤਰੋ, ਹੁਣ ਆਪਾਂ ਰੱਖੀਏ ਗੈਸਕਟ ਉੱਤੇ ਇਹਦੇ। ਕਿਉਂ ਜੀ?
ਹਾਂਜੀ ਹਾਂਜੀ ਬਿਲਕੁਲ।
ਹਾਂ, ਲਓ ਜੀ, ਗੈਸਕਟ ਰੱਖਤਾ ਤੇ ਆਪਣਾ ਹੈੱਡ ਵੀ ਆ ਗਿਆ ਤੇ ਰੱਖੀਏ ਮਿੱਤਰੋ ਹੁਣ ਹੈੱਡ ਆਪਾਂ। ਲਓ ਜੀ ਮਿੱਤਰੋ, ਕਰਤਾ ਕੰਮ ਹੈ ਰੈਡੀ, ਟੈਪਟਾਂ ਟੂਟਾਂ ਕਰਕੇ ਟੈਪਟ ਕਵਰ ਲੱਗ ਰਿਹਾ। ਤੇ ਹੁਣ ਆਪਾਂ ਮਿੱਤਰੋ ਥੱਲੇ ਚੈਂਬਰ ਚੁੰਬਰ ਲਾਉਣਾ ਆ।
ਚੈਂਬਰ ਮਿੱਤਰੋ ਤਾਂ ਨਹੀਂ ਲਾਈਦਾ ਕਿਉਂਕਿ ਜਦੋਂ ਨਾ ਰਿੰਗ ਰੁੰਗ ਪਾਉਂਦੀਆਂ ਸਲੀਬਾਂ ਤਾਂ ਚੱਕ ਹੋਣ ਦਾ ਡਰ ਹੁੰਦਾ। ਓਕੇ ਜੀ, ਤੇ ਪੈਸਟਰ ਪੋਸਟਰ ਪਾ ਕੇ ਹੈੱਡ ਰੱਖ ਕੇ, ਕਿਉਂਕਿ ਦਬਾਅ ਰਹਿੰਦਾ ਫਿਰ ਸਲੀਬਾਂ ਨੂੰ ਵੀ ਤਾਂ ਚੱਕ ਨਾ ਹੋਣ, ਠੀਕ ਹੈ ਜੀ। ਤੇ ਉੱਪਰੋਂ ਆਪਾਂ ਰੈਡੀ ਕਰ ਦੇਣਾ ਟਰੈਕਟਰ ਤੇ ਥੱਲੇ ਫੇਰ ਬਹਿੰਦੇ ਆਪਾਂ, ਚੈਂਬਰ ਚੈਂਬਰ ਲਾਉਂਦੇ ਆਪਾਂ ਇਹਦਾ। ਐਨ ਕੰਮ ਖਿੱਚਤਾ ਮਿੱਤਰੋ, ਸਾਰਾ ਰੈਡੀ ਹੋ ਗਿਆ ਟਰੈਕਟਰ। ਤੇ ਮਿੱਤਰੋ ਫੈਂਡਰ ਜਿਹੜੀ ਆਪਾਂ ਰੀਜਨਲ ਕੰਪਨੀ ਲੈ ਕੇ ਪਾਈ ਆ, ਤੇ ਇਹਨੂੰ ਮਿੱਤਰੋ ਪਾਈ ਸੀ ਤਰਵੰਜਾ ਦਸ ਵਾਲੀ। ਉਹ ਯਾਰ ਪੱਖਾ ਉੱਤੇ ਘੁੰਮੀ ਜਾਂਦਾ ਸੀਗਾ, ਠੀਕ ਹੈ ਜੀ। ਇਹਨੂੰ ਛੋੜੀ ਪਾਈ ਆ ਪੰਜਾਹ ਪੰਜਾਹ ਡੀ ਨੂੰ ਮਿੱਤਰੋ ਛੋੜੀ ਜਾਂ ਅਠੱਤੀ ਨੂੰ ਛੋੜੀ। ਓਕੇ ਜੀ, ਇਹ ਟਰੈਕਟਰ ਨੂੰ ਛੋੜੀ ਪੈਂਦੀ ਆ ਬੈਲਟ। ਲਓ ਹੁਣ ਹਿਲਦਾ ਪੱਖਾ, ਓਕੇ ਰਿਪੋਰਟ ਐਨ ਚੱਲ ਇੱਥੇ ਆਈ ਸੀ ਪਹਿਲਾਂ ਉਹਦੀ ਆ ਭਾਈ ਬੈਲਟ। ਇਹ ਤਰਵੰਜਾ ਦਸ ਵਾਲੀ, ਇਹ ਨੰਬਰਾਂ ਦਾ ਫਰਕ ਹੁੰਦਾ ਮਿੱਤਰੋ। ਲਓ ਵੀ ਮਿੱਤਰੋ, ਹੁਣ ਆਪਾਂ ਲੱਗੇ ਚੈਂਬਰ ਲਾਉਣ। ਰੇਡੀਏਟਰ ਵੀ ਮਿੱਤਰੋ ਧਵਾ ਕੇ ਲਿਆਂਦਾ ਆਪਾਂ ਉਹਦੇ ਪਿਆ। ਹਾਂ, ਇਹ ਵੀ ਰੇਡੀਏਟਰ ਐਨ ਟੈਂਕੀ ਟੁੰਕੀ ਨਾ ਪਟਾ ਕੇ ਚੰਗੀ ਤਰ੍ਹਾਂ ਐ ਧਵਾ ਕੇ ਲਿਆਂਦਾ ਆ। ਤੇ ਆਪਾਂ ਕੂਲਰ ਵੀ ਮਿੱਤਰੋ ਕੰਪਨੀ ਦਾ ਪਾਉਣਾ, ਨਾ ਕਿ ਆਪਾਂ ਬਣਾ ਕੇ ਪਾਉਣਾ। ਉਹ ਉਹਦੇ ਪਿਆ ਆ ਥੱਲੇ ਦਾ ਕਿ ਨਹੀਂ ਜੌਨ ਡੀਅਰ ਫਿਰਦਾ ਥੱਲੇ। ਹਾਂ, ਇਹ ਵੀ ਮਿੱਤਰੋ ਕੰਪਨੀ ਦਾ ਕੂਲੈਂਟ ਆ। ਓਕੇ ਜੀ, ਤੇ ਬਾਲਟੀ ਵੀ ਤੇਲ ਵੀ ਯਾਰ ਅਸੀਂ ਜੈਨੂਅਨ ਹੀ ਕੰਮ ਕਰਦੇ ਮਿੱਤਰੋ, ਅਸੀਂ ਜੁਗਾੜਬਾਜੀ ਨਹੀਂ ਕਰਦੇ ਹੈਗੇ। ਕੰਪਨੀ ਦਾ ਕੰਮ ਤੇ ਕੰਪਨੀ ਦਾ ਫਿਰ ਕੰਮ ਕਰਨਾ ਸਾਰਾ ਜਿੰਨਾ ਵੀ ਹੈਗਾ। ਜਿਹੜੀ ਮਰਜ਼ੀ ਕੰਪਨੀ ਦਾ ਟਰੈਕਟਰ ਹੋਵੇ, ਓਰੀਜਨਲ ਹੀ ਸਮਾਨ ਪਾਉਣਾ ਆਪਾਂ ਮਿੱਤਰੋ। ਪਾਉਣਾ ਵੀ ਅਗਲੇ ਸਾਹਮਣੇ ਹੀ ਆ। ਉਹ ਪਿਆ ਮਿੱਤਰੋ, ਕੱਢ ਕੇ ਸਾਈਡ ਤੇ ਰੱਖਤਾ ਕਬਾੜ ਆਪਾਂ, ਠੀਕ ਹੈ ਜੀ। ਉਹਨੂੰ ਦਿਖਾ ਦੇਣਾ ਮਾਲਕ ਨੂੰ ਵੀ ਭਾਈ ਉਹ ਤੇਰਾ ਸਮਾਨ ਪਿਆ ਤੇ ਆ ਤੇਰਾ ਵਿੱਚ ਪੈ ਗਿਆ, ਠੀਕ ਹੈ ਜੀ। ਬਸ ਇੱਦਾਂ ਕੰਮ ਰੱਖਣਾ ਆਪਾਂ, ਠੀਕ ਹੈ ਜੀ। ਲਓ ਜੀ ਮਿੱਤਰੋ, ਜਿਹੜੇ ਇਹਨਾਂ ਨਟ ਕੱਸ ਹੁੰਦੇ ਆ। ਲਓ ਵੀ ਹੋ ਗਿਆ ਟਰੈਕਟਰ ਰੈਡੀ ਐਨ। ਤੇ ਮਿੱਤਰੋ ਤੇਲ ਪਾਉਣ ਤੋਂ ਪਹਿਲਾਂ ਤੇ ਆਪਾਂ ਮਿੱਤਰੋ ਪਾਣੀ ਪਾਵਾਂਗੇ, ਕੂਲੈਂਟ ਪਾਵਾਂਗੇ, ਠੀਕ ਹੈ ਜੀ। ਤੇ ਕੂਲੈਂਟ ਵੀ ਕੰਪਨੀ ਦਾ ਹੈ ਮਿੱਤਰੋ। ਕੂਲੈਂਟ ਪਾ ਕੇ ਤੇ ਮਿੱਤਰੋ ਥੱਲੜਾ ਜਿਹੜਾ ਨਾਟ ਚੈਂਬਰ ਲੱਗਾ ਨਾ, ਆਹ ਦੇਖੋ, ਤੇ ਇਹ ਖੋਲ ਕੇ ਆਪਾਂ ਚੈੱਕ ਕਰਾਂਗੇ। ਓਕੇ ਜੀ, ਖੋਲ ਲਿਆ ਨਾ ਜੇ ਤਾਂ ਨਹੀਂ ਆਪਾਂ ਮਿੱਤਰੋ ਤੇਲ ਪਾਈਦਾ। ਮਿੱਤਰੋ ਆਪਾਂ ਤਾਂ ਨਹੀਂ ਤੇਲ ਪਾਈਦਾ ਕਿਉਂਕਿ ਪਾਣੀ ਪਾ ਕੇ ਇੱਕ ਵਾਰ ਸਲੇਬਾਂ ਐਨ ਚੈੱਕ ਹੋ ਜਾਂਦੀਆਂ ਆ ਵੀ ਲੀਕ ਲੂਕ ਤਾਂ ਨਹੀਂ ਕਿਤੇ ਪਾਸੋਂ ਕਰਦਾ ਪਾਣੀ ਪੂਣੀ ਜਾਂ। ਜੇ ਆਪਾਂ ਹੁਣ ਪਾਣੀ ਪਾ ਤੇਲ ਪਾ ਤਾ ਵਿੱਚ ਇਹਦੇ ਉੱਤੋਂ ਪਾਣੀ ਪਾ ਤਾ, ਕੁਛ ਨਹੀਂ ਪਤਾ ਲੱਗਣਾ। ਇਹ ਸਲੀਬਾਂ ਚੈੱਕ ਕਰਨ ਦਾ ਤਰੀਕਾ ਇਹੀ ਆ, ਉੱਪਰ ਦੀ ਪਾ ਤਾ ਕੂਲੈਂਟ, ਥੱਲੇ ਤੇਲ ਨਹੀਂ ਪਾਇਆ। ਚੈਂਬਰ ਖੋਲੋ, ਓਕੇ, ਐਨ ਓਕੇ ਆ, ਰਿਪੋਰਟ ਦਾ ਸੁੱਕਾ ਪਿਆ, ਠੀਕ ਹੈ ਜੀ। ਐ ਤੇ ਹੁਣ ਮਿੱਤਰੋ ਆਪਾਂ ਪਾਵਾਂਗੇ ਵਿੱਚ ਇਹਦੇ ਜੌਂਡੀਅਰ ਕੰਪਨੀ ਦਾ ਆਇਲ। ਓਕੇ ਜੀ, ਇਹਨੂੰ ਲਗਾ ਦਈਏ ਰਾਡ ਦੇ ਨਾਲ। ਤੇ ਮਿੱਤਰੋ ਜਦੋਂ ਨਾ ਜਦੋਂ ਮਿੱਤਰੋ ਨਾ ਸਰਵਿਸ ਕਰਵਾਉਂਦੇ ਮਿੱਤਰੋ ਚੈਂਬਰ ਨਾਟ ਤੇ ਵਾਸ਼ਲ ਜ਼ਰੂਰ ਚੇਂਜ ਕਰਾ ਕਰੋ, ਕਿਉਂਕਿ ਇਹ ਚੀਜ਼ ਮਾੜੀ ਆ। ਓਕੇ ਜੀ, ਆ ਚੱਕੋ ਹੁਣ ਆਉਣਾ ਇੱਕ ਰਿਪੋਰਟ ਨਾ, ਤੇ ਆ ਚੱਕੋ ਮਿੱਤਰੋ ਆਇਲ। ਤੇ ਹੁਣ ਆਪਾਂ ਤੇਲ ਪਾਵਾਂਗੇ ਵਿੱਚ ਆਪਾਂ ਇਹਦੇ।
ਉਹ ਮਿੱਤਰੋ, ਲੋ ਜੀ ਮਿੱਤਰੋ, ਹੁਣ ਆਇਲ ਪੈ ਰਿਹਾ ਆ, ਠੀਕ ਹੈ ਜੀ। ਤੇ ਬਾਬੇ ਵਿਸ਼ਵਕਰਮਾ ਦਾ ਨਾਮ ਲੈ ਕੇ ਤੇ ਬਾਬੇ ਨਾਨਕ ਦਾ ਨਾਮ ਲੈ ਕੇ ਕਰੀਏ ਸਟਾਰਟ ਇਹਨੂੰ।
ਤੇ ਆਹ ਕਰਨੀ ਇੱਥੇ ਰੋਟੀ ਖਾਣ ਲੱਗੇ, ਇੱਥੇ ਬਹਿ ਕੇ ਹੁਣ ਆਪਾਂ ਸ਼ਰਾਬ ਪੀਣ ਲੱਗੇ, ਆਪਾਂ ਸ਼ਰਾਬ ਪੀਣ ਲੱਗੇ ਹਾਂ। ਤੇ ਹੁਣ ਉਸ ਤੋਂ ਬਾਅਦ ਫਿਰ ਹੁਣ
ਤੇ ਮਿੱਤਰੋ, ਇਹ ਟਾਇਰ ਵੀ ਭਾਈ ਕਹਿੰਦਾ ਨਵੇਂ ਲੈ ਆਂਦੇ ਆ, ਨਵੇਂ ਟਾਇਰ ਚਾੜ ਦੇਣੇ ਕੱਲ੍ਹ ਨੂੰ। ਤੇ ਸੈਲਰ ਵਿੱਚ ਚੱਲਦੇ ਆ ਮਿੱਤਰੋ ਟਰੈਕਟਰ ਧੜਾ ਧੜ, ਕੰਮ ਬਹੁਤ ਜ਼ਿਆਦਾ ਹੁੰਦਾ ਸੈਲਰਾਂ ਦੇ ਵਿੱਚ ਤਾਂ। ਉਹ ਦੇਖੋ ਹੁਣ ਉਹ ਖੜਾ ਮਹਿੰਦਰਾ ਨਾ, ਤੇ ਭਰੀਆਂ ਵੀ ਇਹ ਭਾਈ ਇਹ ਬੰਦ ਆ ਸਾਰੀਆਂ। ਉਹ ਭਰੀਆਂ ਬਣਾਉਣੀਆਂ ਮਸ਼ੀਨਾਂ ਵੀ ਇਹਨਾਂ ਤੋਂ ਹੈਗੀਆਂ, ਭਰੀਆਂ ਭੁਰੀਆਂ ਜੋ ਵੀ ਹੈਗਾ ਇੱਥੇ ਲਈ ਆਉਂਦੇ ਸਮਾਨ ਚੱਕ ਕੇ ਸੈਲਰ ਦੇ ਵਿੱਚ। ਲਓ ਵੀ ਮਿੱਤਰੋ, ਹੁਣ ਝੋਟਾ ਕਰੀਏ ਸਟਾਰਟ ਤੇ ਹਵਾ ਨਿਕਲ ਗਈ ਆ ਤੇ ਕਰਦੇ ਆ ਚੈੱਕ ਹੁਣ ਇਹਨੂੰ। ਬਸ ਇਹ ਕਰ ਸਟਾਰਟ ਇਹਨੂੰ, ਚੋਕ ਚਾ ਕਰ ਲਈ। ਚੱਲ ਬਈ ਪੰਪ ਮਾਰ ਦੇ, ਪਾਣੀ ਪਾ ਵਿੱਚ। ਬਾਬਾ ਕਹਿੰਦੇ ਪਟਾਕੇ। ਇਹ ਮਿੱਤਰੋ ਬਸ ਸਮਾਨ ਨਹੀਂ ਚੱਲਣਾ, ਆਪਾਂ ਨਹੀਂ ਚੱਲਣਾ, ਆਪਣੀ ਫਾਇਰਿੰਗ ਆ ਸਰ, ਠੀਕ ਹੈ। ਜਿੱਦਾਂ ਇਦਾਂ ਨਾ ਬ੍ਰਾਂਡ ਪੈਂਦਾ ਵਿੱਚ, ਇਹਨਾਂ ਵਿੱਚ ਹਰਿਆਂ ਵਿੱਚ ਬ੍ਰਾਂਡ ਪੈਂਦਾ, ਇਹ ਰਿਸਪੌਂਸ ਵੀ ਵਧੀਆ ਮਿਲਦਾ। ਲਓ ਵੀ ਹੁਣ ਮਿੱਤਰੋ, ਹੁਣ ਡਨ ਹੋ ਗਿਆ ਕੰਮ। ਤੇ ਮਿੱਤਰੋ ਆਪਾਂ ਭੱਠੀ ਵੀ ਨਵੀਂ ਲਾਤੀ, ਜਿਹਨੂੰ ਆਪਾਂ ਢੋਲਕੀ ਕਹਿੰਦੇ ਆ ਧੂਏ ਵਾਲੀ, ਇਹ ਵੀ ਨਵੀਂ ਲਾ ਦਿੱਤੀ। ਤੇ ਮਿੱਤਰੋ ਹੁਣ ਤੁਹਾਨੂੰ ਬਾਤ ਸੁਣਾਉਂਦੇ ਕਿੱਦਾਂ ਦੀ ਆਵਾਜ਼ ਹੈ ਟਰੈਕਟਰ ਦੀ। ਕਰੋ ਚੈੱਕ, ਕੱਲਾ ਕੱਲਾ ਦਾਣਾ ਬਣਦਾ। ਲਓ ਵੀ ਮਿੱਤਰੋ, ਓਕੇ ਹੋ ਗਿਆ ਟਰੈਕਟਰ ਆਪਣਾ।
ਤੇ ਮਿੱਤਰੋ, ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਮਿੱਤਰੋ Mowai wale, ਤੇ ਨਿੱਤ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਤੇ ਮਿਲਦੇ ਆ ਮਿੱਤਰੋ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ।